ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab। ਜਿਸ ਤਰ੍ਹਾਂ 2 ਦਸੰਬਰ ਤੋਂ ਬਾਅਦ ਜੋ ਕੁਝ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਗਏ ਸੀ, ਉਸ ਤੋਂ ਬਾਅਦ ਜਿਸ ਤਰ੍ਹਾਂ ਸਿੱਖ ਸਿਆਸਤ ਦੇ ਵਿੱਚ ਜੋ ਕੁਝ ਉਤਰਾਅ ਚੜ੍ਹਾਅ ਆਏ ਨੇ, ਉਹਦੇ ਵਿੱਚ ਜਿਸ ਤਰ੍ਹਾਂ giani harpreet singh ਹੋਰਾਂ ਨੂੰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਜਾਂ ਫਿਰ ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਉਸ ਦੇ ਮੱਦੇਨਜ਼ਰ ਬੋਲਦੇ ਅੱਜ giani harpreet singh ਨੇ ਆਪਣੇ ਦੇ ਉੱਤੇ ਲੱਗੇ ਇਲਜ਼ਾਮਾਂ ਨੂੰ ਲੈ ਕੇ ਵੱਡੇ ਜਿਹੜੇ ਸਵਾਲ ਸੀ ਉਹਨਾਂ ਦੇ ਉੱਤਰ ਦਿੱਤੇ ਨੇ, ਕਿਉਂਕਿ ਜਿਸ ਤਰ੍ਹਾਂ ਜਿਹੜੀ 3 ਮੈਂਬਰੀ ਕਮੇਟੀ ਉਹਨਾਂ ਦੇ 18 ਸਾਲ ਪੁਰਾਣੇ ਕੇਸ ਦੇ ਵਿੱਚ ਬਣਾਈ ਗਈ ਸੀ, ਉਸ ਦੇ ਵਿੱਚ ਉਹਨੇ ਜੋ ਰਿਪੋਰਟ ਸੌਂਪੀ ਹੈ, ਰਿਪੋਰਟ ਦੇ ਵਿੱਚ ਕੀ ਕੁਝ ਲੱਗੇ ਸੀ ਇਲਜ਼ਾਮ ਸੀ, ਉਹਨਾਂ ਦੇ ਉੱਤੇ ਬੋਲਦੇ giani harpreet singh ਹੋਰਾਂ ਨੇ ਕੀ ਕੁਝ ਕਿਹਾ, ਆਓ ਪਹਿਲਾਂ ਤੁਸੀਂ ਇੱਕ ਵਾਰੀ ਪਹਿਲਾਂ ਉਹ ਸੁਣੋ।
ਮਾਮਲਾ 18 ਸਾਲ ਪਹਿਲਾਂ ਚੱਲਿਆ, 10 ਸਾਲ ਪਹਿਲਾਂ ਨਿਬੜ ਗਿਆ। ਉਹ ਸਾਡੀ ਬੇਟੀ ਦੂਜੀ ਜਗ੍ਹਾ ਵਿਆਹੀ ਗਈ, ਉੱਥੇ ਸੁਖੀ ਵਸਦੀ ਹੈ, ਉਹਦੇ ਬੱਚੇ ਵੀ ਉੱਥੇ ਹੋ ਗਏ ਨੇ ਹੁਣ। ਤੇ 18 ਸਾਲ ਪੁਰਾਣੇ ਮਾਮਲੇ 'ਚ ਉਹ ਪੁਰਾਣਾ ਜਿਹੜਾ ਸੀਗਾ ਰਿਸ਼ਤੇਦਾਰ ਜਿਹੜਾ ਸੀ ਕੱਢ ਕੇ ਲਿਆ ਕੇ ਨੌਕਰੀ ਦਾ ਲਾਲਚ ਦੇ ਕੇ ਉਹਦੇ ਤੋਂ ਬਿਆਨ ਦਵਾਇਆ 2 ਦਸੰਬਰ ਦੇ ਫੈਸਲੇ ਤੋਂ ਬਾਅਦ। ਕਿੱਡੀ ਹੈਰਾਨੀ ਦੀ ਗੱਲ ਹੈ, ਮੇਰੇ ਤੇ ਦੋਸ਼ ਲਾਏ। ਜਿਹੜੇ ਜਿਹੜੇ ਰਿਪੋਰਟ ਦੇ ਵਿੱਚ ਮੇਰੇ ਤੇ ਦੋਸ਼ ਲਾਏ ਆ ਨਾ, ਜੇ ਮੈਂ ਤੁਹਾਨੂੰ ਸੁਣਾਵਾਂ ਤਾਂ ਤੁਸੀਂ ਹੱਸੋਗੇ। ਬਚਕਾਨੀਆਂ ਗੱਲਾਂ ਕੀਤੀਆਂ। ਮੈਨੂੰ ਦੱਸਿਆ ਕਿਸੇ ਨੇ ਕਿ ਰਾਤ ਦਿੱਲੀ ਦਾ ਇੱਕ ਸਿੱਖ ਆਗੂ ਟੀਵੀ ਚੈਨਲ ਦੇ ਉੱਤੇ ਬੋਲ ਰਿਹਾ ਸੀ ਕਿ 3-4 ਮਹੀਨੇ ਪਹਿਲਾਂ giani harpreet singh Bahrain ਗਏ ਤੇ ਉਹਨਾਂ ਨਾਲ ਇੱਕ ਬੀਬੀ ਗਈ ਪੀਏ ਬਣ ਕੇ। ਮੇਰੇ ਨਾਲ ਦੁਬਈ ਦਾ ਸਭ ਤੋਂ ਵੱਡਾ ਜਿਹੜਾ ਗੁਰਦੁਆਰਾ ਹੈ ਗੁਰੂ ਨਾਨਕ ਦਰਬਾਰ, ਉਹਦੇ ਜਿਹੜੇ ਚੇਅਰਮੈਨ ਹੈ ਕੰਧਾਰੀ ਸਾਹਿਬ, ਉਹ ਗਏ ਸੀ ਨਾਲ। ਉੱਥੇ ਗੁਰਦੁਆਰੇ ਨੂੰ ਸਰਕਾਰ ਵੱਲੋਂ ਮਾਨਤਾ ਮਿਲੀ ਹੈ, ਉਹਦੀ ਖੁਸ਼ੀ ਦੇ ਵਿੱਚ ਸਮਾਗਮ ਰੱਖਿਆ ਸੀ ਬਹਿਰੀਨ ਦੀ ਸੰਗਤ ਨੇ ਨਵੰਬਰ ਮਹੀਨੇ ਦੇ ਵਿੱਚ ਪਿਛਲੇ ਸਾਲ 24 ਚ। ਤੇ ਸਾਰੇ ਪ੍ਰਬੰਧਕ ਉੱਥੇ ਗਵਾਹ ਹੈ। ਮੈਂ ਇਕੱਲਾ ਗਿਆ ਤੇ ਇਕੱਲਾ ਹੀ ਆਇਆ। ਉੱਥੇ ਮੇਰੇ ਨਾਲ ਸਿਰਫ ਤੇ ਸਿਰਫ ਦੁਬਈ ਗੁਰਦੁਆਰੇ ਦੇ ਚੇਅਰਮੈਨ ਕੰਧਾਰੀ ਸਾਹਿਬ ਜਿਹੜੇ ਆ ਉਹ ਮੌਜੂਦ ਸੀ। ਕਿੱਡਾ ਝੂਠ ਬੋਲਿਆ ਗਿਆ ਕਿ 4 ਮਹੀਨੇ ਪਹਿਲਾਂ ਇੱਕ ਬੀਬੀ ਜਿਹੜੀ ਹੈ ਜੀ ਉਹ ਗਈ, ਔਰ ਵੱਡਾ ਦਿੱਲੀ ਦਾ ਇੱਕ ਆਗੂ ਜਿਹੜਾ ਸ਼ਰੇਆਮ ਝੂਠ ਬੋਲ ਰਿਹਾ ਸੀ। ਬਹਿਰੀਨ ਦੀ ਸੰਗਤ, ਬਹਿਰੀਨ ਦੀਆਂ ਗੁਰਦੁਆਰਾ ਕਮੇਟੀਆਂ ਜਿਨ੍ਹਾਂ ਨੇ ਸਮਾਗਮ ਕੀਤਾ ਗਵਾਹ ਹੈ, ਉਹਨਾਂ ਨੂੰ ਤਾਂ ਪੁੱਛ ਲਓ। ਜਿਹੜਾ ਰਿਪੋਰਟ ਦੇ ਵਿੱਚ ਲਿਖਿਆ ਹੈ ਇੱਕ ਬੀਬੀ ਗਈ, ਉਹ 2019 ਦੀ ਘਟਨਾ। ਮੈਨੂੰ ਵੀ ਸੱਦਿਆ ਤੇ ਇੱਕ ਬੀਬੀ ਪ੍ਰਚਾਰਕ ਨੂੰ ਵੀ ਸੱਦਿਆ। ਜਿਵੇਂ ਢਾਡੀ ਜਥਾ ਜਾਵੇ ਤੇ ਇਹਨਾਂ ਦੇ ਨਾਲ ਕੋਈ ਪ੍ਰਚਾਰਕ ਹੋਰ ਵੀ ਸੱਦਿਆ ਹੋਵੇ ਪ੍ਰਬੰਧਕਾਂ ਨੂੰ, ਸੱਦ ਹੀ ਲੈਂਦੇ, ਇੱਕ ਢਾਡੀ ਜਥਾ ਸੱਦ ਲਿਆ, ਇੱਕ ਰਾਗੀ ਜਥਾ ਸੱਦ ਲਿਆ, ਇਕੱਠੇ ਇੱਕੋ ਜਹਾਜ਼ 'ਚ ਚੱਲ ਜਾਣ, ਰਿਹਾਇਸ਼ ਵੱਖਰੀ ਵੱਖਰੀ, ਇੱਕੋ ਜਹਾਜ਼ 'ਚ ਗਏ ਆ ਤੇ ਉਹਨੂੰ ਗੁਨਾਹ ਬਣਾਤਾ ਤੇ ਬੀਬੀ ਨਾਲ ਗਈ ਹੈ ਜੀ।
ਉਹ ਪ੍ਰਬੰਧਕਾਂ ਨੂੰ ਤਾਂ ਪੁੱਛ ਲਓ, ਉੱਥੇ ਜਿਹੜੇ ਗੁਰਦੁਆਰੇ 6 ਗੁਰਦੁਆਰੇ ਸਾਹਿਬਾਨ ਦੇ ਵਿੱਚ ਸਮਾਗਮ ਹੋਇਆ ਔਰ ਗੁਰਦੁਆਰੇ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਲਿਖੀ ਮਹੀਨਾ ਪਹਿਲਾਂ ਕਿ ਅਸੀਂ ਗਵਾਹ ਹਾਂ, ਇੱਥੇ giani harpreet singh ਆਏ ਹੈ, ਸਾਡੇ ਹੀ ਕਿਸੇ ਮੈਂਬਰ ਦੀ ਸਿਫਾਰਿਸ਼ ਦੇ ਉੱਤੇ ਇੱਕ ਪ੍ਰਚਾਰਕ ਬੀਬੀ ਨੂੰ ਸੱਦਿਆ ਗਿਆ, ਉਹਦੀ ਰਿਹਾਇਸ਼ ਵੱਖਰੀ ਹੈ, ਸਾਡੀ ਵੱਖਰੀ ਹੈ, ਆਏ ਇੱਕੋ ਫਲੈਟ ਤੇ ਜ਼ਰੂਰ ਹੈ, ਅਸੀਂ ਗਵਾਹ ਹਾਂ, ਅਸੀਂ ਸਿੰਘ ਸਾਹਿਬ ਦੇ ਨਾਲ ਰਹੇ ਹਾਂ 3 ਦਿਨ, ਘੱਟੋ ਘੱਟ 12-15 ਸਿੰਘ। ਲੇਕਿਨ ਉਹ ਚਿੱਠੀ ਨੂੰ ਆਧਾਰ ਨਹੀਂ ਬਣਾਇਆ ਗਿਆ, ਉਹ ਚਿੱਠੀ ਸੱਟੀ ਦਿੱਤੀ ਵੀ ਆਈ ਨਹੀਂ ਚਿੱਠੀ। ਇਹ ਮੇਰੇ ਤੇ ਦੋਸ਼ ਲਾਇਆ। ਹੋਰ ਪਤਾ ਕਿਹੜਾ ਦੋਸ਼ ਲਾਇਆ? ਕਹਿੰਦੇ ਜੀ giani harpreet singh ਬੁਰਜ ਜਵਾਹਰ ਕੇ ਨਹੀਂ ਗਏ। 2015 ਦੇ ਵਿੱਚ ਘਟਨਾ ਵਾਪਰੀ ਬੁਰਜ ਜਵਾਹਰ ਕੇ ਵਾਲੇ ਦੀ, ਉਦੋਂ ਮੈਂ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਸੀ। ਇਹ ਵੀ ਨਹੀਂ ਪਤਾ ਕੀਤਾ ਵੀ ਮੈਂ ਉਦੋਂ ਜਥੇਦਾਰ ਸੀ ਕਿ ਹੈੱਡ ਗ੍ਰੰਥੀ ਸੀ। ਲਿਖਤਾ ਉਹ ਵਿਰਸਾ ਸਿੰਘ ਵਲਟੋਹੇ ਦੇ ਬਿਆਨਾਂ ਦੇ ਆਧਾਰ ਤੇ ਕਿ giani harpreet singh ਬੁਰਜ ਜਵਾਹਰ ਕੇ ਨਹੀਂ ਗਏ। ਜਦੋਂ ਘਟਨਾ ਵਾਪਰੀ ਸੀ ਨਾ ਬੁਰਜ ਜਵਾਹਰ ਕੇ ਵਾਲੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਗਾੜੀ ਦੇ ਵਿੱਚ ਅੰਗ ਖਿਲਾਰੇ ਗਏ ਸੀ, ਉਹਨਾਂ ਅੰਗਾਂ ਦੀ ਰਸੀਵਿੰਗ ਜਿਹੜੀ ਹੈ ਉਹ ਮੈਂ ਹੀ ਦਿੱਤੀ ਸੀ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਵਜੋਂ, ਮੇਰੇ ਸਾਈਨ ਹੋਏ ਹੋਏ। ਤੇ ਜਾਣਾ ਤਾਂ ਚਾਹੀਦਾ ਸੀ ਉਸ ਵੇਲੇ ਦੇ ਜਥੇਦਾਰਾਂ ਨੂੰ। ਅਕਾਲ ਤਖਤ ਦੇ ਜਥੇਦਾਰ ਉਸ ਵੇਲੇ ਗਿਆਨੀ ਗੁਰਬਚਨ ਸਿੰਘ ਸੀ, ਦਮਦਮਾ ਸਾਹਿਬ ਦੇ ਜਥੇਦਾਰ ਉਸ ਵੇਲੇ ਗਿਆਨੀ ਗੁਰਮੁਖ ਸਿੰਘ ਸੀ, ਉਹਨਾਂ ਨੂੰ ਤਾਂ ਤੁਸੀਂ ਖੰਭਾਂ ਥੱਲੇ ਲੁਕੋਇਆ ਹੋਇਆ ਸੀ। ਤੇ ਰਿਪੋਰਟ 'ਚ ਲਿਖਦੇ ਨੇ giani harpreet singh ਤੇ ਵੱਡਾ ਦੋਸ਼ ਹੈ ਕਿ ਇਹ ਬੁਰਜ ਜਵਾਹਰ ਕੇ ਨਹੀਂ ਗਏ। ਇੱਕ ਹੋਰ ਵੱਡਾ ਦੋਸ਼ ਲਾਇਆ, ਕਹਿੰਦੇ ਜੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਾਰਾਜ ਦਾ ਸਰੂਪ ਲੈ ਕੇ ਥਾਣੇ ਵੱਲ ਗਏ ਨਾ, ਉੱਥੇ ਜਿਹੜਾ ਘਟਨਾ ਵਾਪਰੀ ਸੀ ਅਜਨਾਲੇ ਦੇ ਵਿੱਚ, ਉਹਦੇ ਸਬੰਧ ਦੇ ਵਿੱਚ ਇੱਕ ਪੜਤਾਲ ਕਮੇਟੀ ਅਸੀਂ ਬਣਾਤੀ ਸੀ। ਸਾਨੂੰ ਕਿਹਾ ਗਿਆ ਜੀ ਦੱਸੋ ਕਿ ਇਹ ਮਰਿਆਦਾ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਹੈ ਉਸੇ ਲਿਜਾਣਾ ਸਹੀ ਹੈ ਜਾਂ ਨਹੀਂ ਸਹੀ ਹੈ। ਅਸੀਂ ਇੱਕ ਪੜਤਾਲੀਆ ਕਮੇਟੀ ਬਣਾਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਉਸ ਪੜਤਾਲੀਆ ਕਮੇਟੀ ਦਾ ਮੁਖੀ ਸੀ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ। ਪਹਿਲੀ ਗੱਲ ਤਾਂ ਉਹ ਰਿਪੋਰਟ ਉਦੋਂ ਪੇਸ਼ ਕਰਦੇ ਨੇ ਜਦੋਂ ਮੈਂ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਮੈਨੂੰ ਫਾਰਗ ਕਰ ਦਿੱਤਾ ਗਿਆ ਸੀ, ਤੇ ਦੂਜੀ ਗੱਲ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਕਿਤੇ ਲਿਖਿਆ ਹੀ ਨਹੀਂ ਕਿ ਇਹਨਾਂ ਨੇ ਗਲਤ ਕੀਤਾ। ਉਹ ਅਕਾਲ ਤਖਤ ਸਾਹਿਬ ਤੇ ਪਈ ਹੈ ਰਿਪੋਰਟ, ਪੜ੍ਹ ਲਓ। ਤੇ ਮੈਂ ਕਾਰਵਾਈ ਕੀ ਕਰਨੀ ਸੀ? ਮੈਂ ਕਾਰਵਾਈ ਕੀ ਕਰਨੀ ਸੀ ਜਦੋਂ ਉਹਨਾਂ ਨੇ ਲਿਖਿਆ ਹੀ ਨਹੀਂ ਕਿ ਗਲਤ ਹੋਇਆ? ਪੜ੍ਹ ਲਓ, ਰਿਪੋਰਟ ਪਈ ਹੈ ਅਕਾਲ ਤਖਤ ਸਾਹਿਬ ਤੇ। ਉਹ ਵੀ ਮੇਰੇ ਤੇ ਦੋਸ਼ ਲਾਇਆ ਕਿ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਮੇਰੇ ਤੇ ਦੋਸ਼ ਲਾਇਆ, ਕਹਿੰਦੇ ਜੀ bhagwant mann ਦਾ ਜਦੋਂ ਵਿਆਹ ਹੋਇਆ ਨਾ, ਉਹਦੇ ਘਰ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਗਏ ਬਾਬਾ ਬਲਬੀਰ ਸਿੰਘ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ।
ਮੈਨੂੰ ਕਿਹੜੇ ਕਿਸੇ ਨੇ ਦਰਖਾਸਤ ਦਿੱਤੀ ਹੈ? ਮੈਂ ਕਿਹੜਾ ਉਸ ਵਿਆਹ 'ਚ ਸ਼ਾਮਲ ਸੀ? ਮੈਨੂੰ ਕੀ ਪਤਾ? ਅੱਜ ਤੁਸੀਂ ਦੱਸਦੇ ਪਏ ਹੋ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਉਹ ਵੀ ਮੇਰੇ ਤੇ ਦੋਸ਼ ਲਾਇਆ ਕਿ ਇਹਨਾਂ ਨੇ ਮੌਜੂਦਾ ਮੁੱਖ ਮੰਤਰੀ ਤੇ ਕੋਈ ਕਾਰਵਾਈ ਨਹੀਂ ਕੀਤੀ ਸੀ। ਕਾਰਵਾਈ ਕਾਹਦੀ ਕਰਨੀ ਸੀ? ਕੀ ਤੁਸੀਂ ਲਿਖ ਕੇ ਦਿੱਤਾ ਸੀ ਉਸ ਵੇਲੇ ਮੈਨੂੰ ਵੀ ਉੱਥੇ ਆਹ ਬੇਅਦਬੀ ਹੋਈ ਹੈ? ਮਤਲਬ ਇਸ ਤਰ੍ਹਾਂ ਦੀਆਂ ਹਾਸੋਹੀਣੀਆਂ ਜਿਹੜੀਆਂ ਗੱਲਾਂ ਜਿਹੜੀਆਂ ਨੇ, ਉਹ ਉਸ ਰਿਪੋਰਟ ਦੇ ਵਿੱਚ ਲਿਖੀਆਂ ਗਈਆਂ, ਜਿਨ੍ਹਾਂ ਦਾ ਮੇਰੇ ਨਾਲ ਕੋਈ ਵਾਹ ਵਾਸਤਾ ਹੀ ਨਹੀਂ। ਕਿੱਡਾ ਝੂਠ! ਔਰ ਇਹ ਸਾਰੀਆਂ ਗੱਲਾਂ 2 ਦਸੰਬਰ ਤੋਂ ਬਾਅਦ ਹੀ ਨਿਕਲੀਆਂ। ਉਹ ਬਹਿਰੀਨਾ ਦੀ ਘਟਨਾ ਤਾਂ 5 ਸਾਲ ਪੁਰਾਣੀ, 5 ਸਾਲ ਪਹਿਲਾਂ ਨਹੀਂ ਤੁਹਾਨੂੰ ਪਤਾ ਲੱਗਿਆ ਵੀ ਇੱਕ ਬੀਬੀ giani harpreet singh ਨਾਲ ਗਈ? 2 ਦਸੰਬਰ ਤੋਂ ਬਾਅਦ ਹੀ ਅਚਾਨਕ ਤੁਹਾਨੂੰ ਜਾਣਕਾਰੀ ਮਿਲ ਜਾਂਦੀ। ਬੜੀ ਮਾੜੀ ਗੱਲ ਹੋ ਗਈ ਜੀ, ਇੱਕ ਬੀਬੀ ਨਾਲ ਸਫ਼ਰ ਕਰ ਲਿਆ। ਇਹ ਤਾਂ ਮਰਿਆਦਾ ਦੀ ਉਲੰਘਣਾ ਹੋ ਗਈ, ਇੱਕ ਜਥੇਦਾਰ ਨਾਲ ਬੀਬੀ ਸਫ਼ਰ ਨਹੀਂ ਕਰ ਸਕਦੀ। ਉਹ ਭਾਈ, ਉਹ ਭੈਣ ਵੀ ਹੋ ਸਕਦੀ ਹੈ, ਉਹ ਬੱਚੀ ਵੀ ਹੋ ਸਕਦੀ ਹੈ। ਕਿੱਡੀ ਕਮਾਲ ਦੀ ਗੱਲ ਹੈ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ, ਘਟੀਆ ਕਿਸਮ ਦੀਆਂ ਜਿਹੜੀਆਂ ਨੇ, ਇਹ ਉਸ ਰਿਪੋਰਟ ਦੇ ਵਿੱਚ ਕੀਤੀਆਂ ਗਈਆਂ, ਜਿਹੜੀ ਰਿਪੋਰਟ ਜਿਹੜੀ ਹੈ ਉਹ ਮੇਰੇ ਖਿਲਾਫ ਲਿਖੀ ਗਈ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ giani harpreet singh ਹੋਰਾਂ ਦੇ ਉੱਤੇ ਲੱਗੇ ਇਲਜ਼ਾਮਾਂ ਦਾ ਉਹਨਾਂ ਨੇ ਆਪਣੇ ਸਪਸ਼ਟੀਕਰਨ ਦਿੱਤਾ ਹੈ। ਜੋ 3 ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਰਿਪੋਰਟ ਤਿਆਰ ਕੀਤੀ ਗਈ ਹੈ, ਉਸ ਰਿਪੋਰਟ ਦੇ ਵਿੱਚ ਜੋ ਕੁਝ ਉਹਦੇ ਉੱਤੇ ਇਲਜ਼ਾਮ ਲਗਾਏ ਗਏ ਸੀ, ਉਸ ਨੂੰ ਲੈ ਕੇ ਜਿਸ ਤਰ੍ਹਾਂ giani harpreet singh ਹੋਰਾਂ ਨੇ ਬੇਬਾਕੀ ਦੇ ਨਾਲ ਸਾਰਿਆਂ ਉਹਨਾਂ ਸਵਾਲਾਂ ਦਾ ਜਵਾਬ ਦਿੱਤਾ। ਜਿਸ ਤਰ੍ਹਾਂ ਬਜ਼ੁਰਗ ਜਵਾਰਕੇ ਦੇ ਉੱਤੇ ਘਟਨਾ ਵਾਪਰੀ ਸੀ ਤਾਂ ਉਹਨਾਂ ਦਾ ਕਹਿਣਾ ਕਿ ਮੈਂ ਉਦੋਂ ਨਾ ਤਾਂ ਜਥੇਦਾਰ ਸੀ, ਮੈਂ ਤਾਂ ਉਦੋਂ ਮੁਕਤਸਰ ਸਾਹਿਬ ਵਿਖੇ ਹੈੱਡ ਗ੍ਰੰਥੀ ਸੀ। ਉਸ ਨੂੰ ਲੈ ਕੇ ਹੋਰ ਵੀ ਜਿਸ ਤਰ੍ਹਾਂ ਉਹਨਾਂ ਦੇ ਇਸ ਵੀਡੀਓ ਵਿੱਚ ਸਵਾਲ ਦਿੱਤੇ ਗਏ, ਜਵਾਬ ਉਹਨਾਂ ਦਾ ਜਵਾਬ ਦੇ ਦਿੱਤਾ ਸਵਾਲਾਂ ਦਾ। ਤੁਸੀਂ ਕਿਵੇਂ ਸੋਚਦੇ ਹੋ ਇਸ ਵੀਡੀਓ ਨੂੰ ਲੈ ਕੇ ਜਾਂ ਫਿਰ ਉਹਨਾਂ ਦੇ ਸਵਾਲਾਂ ਦੇ ਜਵਾਬ ਨੂੰ, ਕਿ ਆਖਰਕਾਰ giani harpreet singh ਹੋਰਾਂ ਦੇ ਨਾਲ ਜੋ ਕੁਝ ਕੀਤਾ ਜਾ ਰਿਹਾ ਕਿ ਸਹੀ ਹੈ, ਕਿ giani harpreet singh ਇਸ ਮਸਲੇ ਨੂੰ ਲੈ ਕੇ ਸਹੀ ਬੋਲ ਰਹੇ ਨੇ ਜਾਂ ਫਿਰ ਅਕਾਲੀ ਦਲ ਬਾਦਲ ਸਹੀ ਬੋਲ ਰਿਹਾ? ਤੁਸੀਂ ਆਪਣੀ ਰਾਏ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।